Mohali ਵਿਖੇ Punjab Police ਨੇ ਇੱਕ ਨਵਾਂ ਚੰਨ ਚਾੜ੍ਹ ਦਿੱਤਾ। ਇੱਕ ਦੁਕਾਨਦਾਰ ਦੇ ਉੱਪਰ ਸਿੱਧੇ ਜਾ ਕੇ ਗੈਂਗਸਟਰਾਂ ਵਾਂਗੂ ਬੰਦੂਕ ਤਾਣ ਦਿੱਤੀ, ਜਿਸ ਤੋਂ ਬਾਅਦ ਅਚਾਨਕ ਉੱਥੇ ਮੌਕੇ ਤੇ ਹੀ ਉਸ ਦੁਕਾਨਦਾਰ ਦੀ ਮੌਤ ਹੋ ਗਈ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਅਸੀਂ ਲਗਾਤਾਰ ਉਜਾਗਰ ਕਰਦੇ ਹਾਂ ਕਿਸ ਤਰ੍ਹਾਂ Punjab Police ਦੀਆਂ ਵਧੀਕੀਆਂ ਹੁੰਦੀਆਂ ਆਮ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ, ਚਾਹੇ ਉਹ ਫਿਰ ਕਰਨਲ ਬਾਠ ਵਰਗੇ ਲੋਕ ਕਿਉਂ ਨਾ ਹੋਣ ਫਿਰ, ਜਾਂ ਫਿਰ ਨਰਿੰਦਰਦੀਪ ਬਠਿੰਡਾ ਵਰਗੇ ਲੋਕ ਟੀਚਰ ਹੋਣ। ਤੇ ਹੁਣ ਇੱਕ ਨਵਾਂ ਚੰਨ ਚਾੜ੍ਹਿਆ ਮੋਹਾਲੀ ਦੇ ਮੁੱਲਾਪੁਰ ਗਰੀਬਦਾਸ ਵਿਖੇ Punjab Police ਨੇ। Punjab Police ਦਾ ਜਿਹੜਾ ਕਾਊਂਟਰ ਇੰਟੈਲੀਜੈਂਸ ਵਿਭਾਗ ਹੈ, ਜਿਸ ਨੂੰ CIA ਵੀ ਕਿਹਾ ਜਾਂਦਾ ਹੈ, ਉਸ ਨੂੰ ਇੱਕ ਟਿਪ ਮਿਲਦੀ ਹੈ ਕਿ ਕੋਈ ਬਦਮਾਸ਼ ਜਾਂ ਕੋਈ ਅਜਿਹੇ ਵਾਂਟਡ ਲੋਕ ਇੱਥੇ ਘੁੰਮ ਰਹੇ ਹੈ ਜਾਂ ਫਿਰ ਰਹੇ ਹੈ, ਜਿਸ ਤੋਂ ਬਾਅਦ CIA staff ਦੇ 5 ਮੁਲਾਜ਼ਮ ਸਿੱਧਾ ਮੁੱਲਾਪੁਰ ਗਰੀਬਦਾਸ ਜਿਹੜਾ ਬੱਸ ਸਟੈਂਡ ਹੈਗਾ, ਉਸ ਦੇ ਪਿਛਲੇ ਪਾਸੇ ਟੈਕਸੀ ਸਟੈਂਡ ਬਣਿਆ, ਉੱਥੇ ਜਾ ਕੇ ਪਹੁੰਚਦੇ ਹੈ। ਗੈਂਗਸਟਰਾਂ ਵਾਂਗੂ ਬੰਦੂਕ ਤਾਣ ਲੈਂਦੇ ਆ, ਰਿਵਾਲਵਰ ਤਾਣ ਲੈਂਦੇ ਆ ਤੇ ਲੋਕ ਉੱਥੇ ਜਿਹੜੇ ਬੈਠੇ ਹੁੰਦੇ ਆ, ਤਾਸ਼ ਖੇਡ ਰਹੇ ਹੁੰਦੇ, ਕਿਉਂਕਿ ਮੁੱਲਾਪੁਰ ਗਰੀਬਦਾਸ ਜਾਂ ਆਪਾਂ ਕਹਿ ਲਈਏ ਕਿ ਕਈ ਇਲਾਕੇ ਜਿਹੜੇ ਚੰਡੀਗੜ੍ਹ ਮੋਹਾਲੀ ਦੇ ਹੈਗੇ ਆ, ਉਹ ਸੋਮਵਾਰ ਛੁੱਟੀ ਕਰਦੇ ਆ, ਦੁਕਾਨਾਂ ਲਗਭਗ ਬੰਦ ਹੁੰਦੀਆਂ, ਛੁੱਟੀ ਵਾਲਾ ਦਿਨ ਮਨਾਇਆ ਜਾਂਦਾ। ਤੁਸੀਂ 22 ਦੀ ਮਾਰਕੀਟ ਦੇਖੋਗੇ ਚੰਡੀਗੜ੍ਹ, ਉਹ ਸੋਮਵਾਰ ਬੰਦ ਰਹਿੰਦੀ ਹੈ, ਕੁਝ ਕੁ ਦੁਕਾਨਾਂ ਖੁੱਲਦੀਆਂ ਹੈਗੀਆਂ ਕਿਉਂਕਿ ਐਤਵਾਰ ਇੱਥੇ ਵੱਡੇ ਪੱਧਰ ਉੱਪਰ ਕੰਮ ਹੁੰਦਾ ਹੈ। ਤੇ ਇਸੇ ਦੇ ਚੱਲਦੇ ਉਹ 4-5 ਜਣੇ ਤਾਸ਼ ਖੇਡ ਰਹੇ ਸੀ, ਜਿਨ੍ਹਾਂ ਵਿੱਚੋਂ ਜਿਹੜਾ ਰਜੇਸ਼ ਕੁਮਾਰ ਸੋਨੀ ਵੀ, ਉਹ ਵੀ ਤਾਸ਼ ਖੇਡ ਰਿਹਾ ਸੀ, ਪਰ ਉਹ ਦਿਲ ਦਾ ਮਰੀਜ਼ ਸੀਗਾ ਤੇ ਉਹ ਪੁਲਿਸ ਨੂੰ ਕਹਿੰਦਾ ਵੀ ਹੈ, ਕਿਉਂਕਿ ਉਦੋਂ ਤੱਕ ਉਹਨਾਂ ਨੂੰ ਨਹੀਂ ਪਤਾ ਸੀ ਇਹ ਪੁਲਿਸ ਮੁਲਾਜ਼ਮ ਹੈ, ਕੋਈ ਆਇਡੈਂਟੀ ਨਹੀਂ, ਸਿੱਧਾ ਸਿਵਲ ਡਰੈਸ ਦੇ ਵਿੱਚ ਜਾਂਦੇ ਆ, ਜਾ ਕੇ ਬੰਦੂਕ ਤਾਣ ਲੈਂਦੇ। ਲੋਕਾਂ ਨੂੰ ਲੱਗਦਾ ਕਿ ਗੈਂਗਸਟਰ ਪੈ ਗਏ ਸਾਡੇ ਮਗਰ ਤੇ ਅੱਜ ਤਾਂ ਅਸੀਂ ਗਏ। ਇਸੇ ਦੇ ਚੱਲਦੇ ਰਜੇਸ਼ ਸੋਨੀ ਕਹਿੰਦਾ ਕਿ ਮੈਂ ਤਾਂ ਦਿਲ ਦਾ ਮਰੀਜ਼ ਹਾਂ, ਤੇ ਇੱਕ ਪੁਲਿਸ ਕਰਮੀ ਉਸ ਨੂੰ ਧੱਕਾ ਮਾਰਦਾ ਜਿਹੜਾ ਕਿ ਸਿਵਲ ਡਰੈਸ ਦੇ ਵਿੱਚ ਸੀ, ਜਿਸ ਤੋਂ ਬਾਅਦ ਮੌਕੇ ਤੇ ਜੋ ਜਾਣਕਾਰੀ ਪਹੁੰਚੀ ਹੈ ਕਿ ਰਜੇਸ਼ ਸੋਨੀ ਦੀ ਮੌਤ ਹੋ ਜਾਂਦੀ ਹੈ। ਇੱਥੋਂ ਤੱਕ ਕਿ ਜਦੋਂ ਮੌਤ ਹੋ ਗਈ ਸੀ, ਜਦ ਡਿੱਗ ਗਿਆ ਸੀ ਰਜੇਸ਼ ਸੋਨੀ, ਉਸ ਦੀ ਪੁਲਿਸ ਵੱਲੋਂ ਤਲਾਸ਼ੀ ਲਈ ਜਾਂਦੀ ਹੈ, ਉਸ ਨੂੰ ਹਸਪਤਾਲ ਨਹੀਂ ਪਹੁੰਚਾਇਆ ਜਾਂਦਾ। ਲਗਭਗ ਲੱਖ ਸਵਾ ਲੱਖ ਰੁਪਏ, ਕਿਉਂਕਿ ਦੁਕਾਨਦਾਰ ਵਪਾਰੀ ਦੱਸਿਆ ਜਾ ਰਿਹਾ, ਉਸ ਦੀ ਜੇਬ ਦੇ ਵਿੱਚ ਉਸ ਵਕਤ ਮੌਕੇ ਤੇ ਪੁਲਿਸ ਨੂੰ ਮਿਲਿਆ। ਜਿਸ ਤੋਂ ਬਾਅਦ ਇਸੇ ਦੇ ਦੌਰਾਨ ਇੱਕ ਹੋਰ ਵਿਅਕਤੀ ਘਬਰਾ ਗਿਆ, ਜਿਸ ਤੋਂ ਬਾਅਦ ਉਹ ਵੀ ਡਿੱਗ ਪਿਆ, ਜਿਸ ਨੂੰ ਹਸਪਤਾਲ 16 ਸੈਕਟਰ ਪਹੁੰਚਾਇਆ ਗਿਆ। ਉਸ ਤੋਂ ਬਾਅਦ ਮੌਕੇ ਦੇ ਉੱਪਰ ਵਿੱਚ ਲੋਕ ਭੜਕ ਗਏ, ਕੁਝ ਭੱਜ ਗਏ, ਜਿਸ ਤੋਂ ਬਾਅਦ ਲੋਕ ਭੜਕੇ ਤੇ ਫਿਰ ਉਹ ਪੁਲਿਸ ਮੁਲਾਜ਼ਮਾਂ ਨੇ ਆਪਣੇ ਆਇਡੈਂਟੀ ਕਾਰਡ ਦਿਖਾਏ ਕਿ ਅਸੀਂ ਪੁਲਿਸ ਵਾਲੇ ਹਾਂ। ਜਦੋਂ ਮੌਤ ਹੋ ਗਈ ਫਿਰ ਲੋਕ ਭੜਕ ਗਏ ਮੁੱਲਾਪੁਰ ਗਰੀਬਦਾਸ ਦੇ, ਉਹਨਾਂ ਨੇ ਦੋ ਪੁਲਿਸ ਕਰਮੀ ਫੜ ਲਏ, ਕਹਿੰਦੇ ਚੰਗੀ ਝਾੜ ਝੰਬ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਕੀਤੀ, ਕੁਟਾਪਾ ਚਾੜਿਆ, ਜਿਸ ਤੋਂ ਬਾਅਦ ਵੱਡੇ ਅਧਿਕਾਰੀ ਮੌਕੇ ਦੇ ਉੱਪਰ ਪਹੁੰਚਦੇ ਆ, ਪੁਲਿਸ ਤੇ ਲੋਕਾਂ ਨੂੰ ਸ਼ਾਂਤ ਕਰਵਾਉਂਦੇ ਆ, ਵੱਡਾ ਪੁਲਿਸ ਬਲ ਉੱਥੇ ਤੈਨਾਤ ਕਰ ਦਿੱਤਾ ਜਾਂਦਾ ਹੈ। ਪਰ ਹੁਣ ਜਿਹੜਾ 55 ਸਾਲਾ ਰਕੇਸ਼ ਕੁਮਾਰ ਸੋਨੀ ਹੈ, ਉਸ ਦੀ ਮੌਤ ਤਾਂ ਹੋ ਚੁੱਕੀ ਹੈ ਤੇ ਆਖਰਕਾਰ ਹੁਣ ਪੁਲਿਸ ਦੱਸੂਗੀ ਕਿ ਕਿੰਨੇ ਕੁ ਪਰਚੇ ਉਸ ਰਕੇਸ਼ ਕੁਮਾਰ ਸੋਨੀ ਦੇ ਉੱਪਰ ਮੌਜੂਦ ਸੀ ਜਾਂ ਕਿੱਥੋਂ ਦਾ ਅਧਿਕਾਰ ਦੇ ਦਿੱਤਾ ਤੁਸੀਂ ਜਿਹੜੇ ਵਿਅਕਤੀ ਜਾ ਕੇ ਤਾਸ਼ ਖੇਡ ਰਹੇ ਉਹਨਾਂ ਉੱਪਰ ਤੁਸੀਂ ਇਸ ਤਰੀਕੇ ਨਾਲ ਬੰਦੂਕ ਤਾਣ ਦਿਓ ਜਿਵੇਂ ਕੋਈ ਉਹ ਗੈਂਗਸਟਰ ਹੁੰਦੇ ਆ। ਕਿ ਪੁਲਿਸ ਨੂੰ ਇਹ ਸੂਚਨਾ ਮਿਲੀ ਸੀ ਕਿ ਇੱਥੇ ਗੈਂਗਸਟਰ ਤਾਸ਼ ਖੇਡ ਰਹੇ, ਕਿ ਗੈਂਗਸਟਰ ਇਸ ਤਰੀਕੇ ਸ਼ਰੇਆਮ ਤਾਸ਼ ਖੇਡ ਰਹੇ ਆ? ਮੌਕੇ ਦੇ ਉੱਪਰ ਜਿਹੜੇ ਮੌਜੂਦ ਰਤੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਡਰ ਲੱਗ ਰਿਹਾ ਸੀਗਾ ਕਿ ਕੋਈ ਗੈਂਗਸਟਰ ਸਾਡੇ ਉੱਪਰ ਧਾਵਾ ਬੋਲ ਚੁੱਕੇ ਹੈ। ਉਹਨਾਂ ਨੂੰ ਲੱਗਿਆ ਕਿ ਸਾਡਾ ਅੱਜ ਕੰਮ ਹੋ ਗਿਆ। ਉਹ ਵੀ ਦੱਸਿਆ ਕਿ ਤਾਸ਼ ਨੋਰਮਲ ਖੇਡੀ ਜਾ ਰਹੀ ਸੀ, ਕੋਈ ਜੂਆ ਨਹੀਂ ਖੇਡਿਆ ਜਾ ਰਿਹਾ ਸੀਗਾ, ਕੋਈ ਪੈਸਾ ਨਹੀਂ ਲਗਾ ਰਿਹਾ ਸੀਗਾ, ਨੋਰਮਲ ਤਾਸ਼ ਖੇਡੀ ਸੀ, ਦੁਕਾਨ ਦੇ ਅੰਦਰ ਖੇਡ ਰਹੇ ਸੀ ਕਿਉਂਕਿ ਬਾਹਰ ਧੁੱਪ ਸੀਗੀ, ਇਸੇ ਕਰਕੇ ਉਹ ਜਿਹੜਾ ਬੱਸ ਸਟੈਂਡ ਬਣਿਆ, ਬੱਸ ਸਟੈਂਡ ਦੀ ਬੈਕ ਸਾਈਡ ਦੁਕਾਨਾਂ ਹੈਗੀਆਂ, ਉੱਥੇ ਉਹ ਤਾਸ਼ ਖੇਡ ਰਹੇ ਸੀਗੀ ਟੈਕਸੀ ਸਟੈਂਡ ਦੇ ਉੱਪਰ। ਪਰ ਪੁਲਿਸ ਆ ਕੇ ਗੈਂਗਸਟਰਾਂ ਵਾਂਗੂ ਪੈ ਗਈ, ਜਿਸ ਤੋਂ ਬਾਅਦ ਰਕੇਸ਼ ਕੁਮਾਰ ਸੋਨੀ ਦੀ ਮੌਤ ਹੋ ਗਈ। ਆਖਰਕਾਰ ਹੁਣ ਕੀ Punjab Police ਉੱਪਰ ਜਾਂ ਉਹ ਮੁਲਾਜ਼ਮਾਂ ਉੱਪਰ ਕਤਲ ਦਾ ਮਾਮਲਾ ਦਰਜ ਕੀਤਾ ਜਾਊਗਾ? ਕਿਉਂਕਿ ਰਕੇਸ਼ ਕੁਮਾਰ ਸੋਨੀ ਕਹਿ ਰਿਹਾ ਸੀਗਾ ਕਿ ਉਹ ਦਿਲ ਦਾ ਮਰੀਜ਼ ਹੈ, ਪਰ ਉਸ ਨੂੰ ਖਿੱਚਿਆ ਗਿਆ, ਧੱਕਾ ਮਾਰਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਹਾਰਟ ਅਟੈਕ ਆ ਗਿਆ। ਵੱਡੀ ਨਲਾਇਕੀ Punjab Police ਦੀ ਇੱਕ ਵਾਰ ਫਿਰ ਤੋਂ ਨਿਕਲ ਕੇ ਸਾਹਮਣੇ ਆਈ ਹੈ। ਰੋਜ਼ਾਨਾ ਅਜਿਹੀਆਂ ਖਬਰਾਂ ਨਸ਼ਰ ਕਰਦੇ ਹਾਂ ਜਿਸ ਦੇ ਵਿੱਚ Punjab Police ਦੀਆਂ ਵਧੀਕੀਆਂ, ਤਸ਼ੱਦਦ ਦੀਆਂ ਖਬਰਾਂ ਹੁੰਦੀਆਂ ਤੇ ਹੁਣ ਇੱਕ ਨਵਾਂ ਚੰਨ Punjab Police ਨੇ ਚਾੜ੍ਹ ਦਿੱਤਾ, ਜਿਸ ਤੋਂ ਬਾਅਦ ਇੱਕ ਵਿਅਕਤੀ ਦਾ ਪਰਿਵਾਰ ਉੱਜੜ ਗਿਆ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।